ਪੰਜਾਬ ਦੇ ਵਿੱਚ punjab roadways, P R T C, Punbus ਇਹਨਾਂ ਦੇ ਮੁਲਾਜ਼ਮ ਦੀ ਹੜਤਾਲ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੈ ਕਿ ਕਿਤੇ ਵੀ ਪੰਜਾਬ ਦੀ ਸਰਕਾਰੀ ਬੱਸ ਨਹੀਂ ਲੱਭਦੀ ਚੜ੍ਹਨ ਵਾਸਤੇ, ਕਿਤੇ ਜਾਣ ਵਾਸਤੇ। ਉਹਦਾ ਇੱਕ ਵੱਡਾ ਬੜਾ ਕਾਰਨ ਹੈ। ਇਹ ਕੋਈ ਆਪਣੀਆਂ ਮੰਗਾਂ ਵਾਸਤੇ ਹੜਤਾਲ ਨਹੀਂ ਹੈ ਮੁਲਾਜ਼ਮਾਂ ਦੀ। ਇਹ ਲੋਕ ਪੰਜਾਬ ਦੇ ਹੱਕਾਂ ਲਈ ਲੜ ਰਹੇ ਹੈ, ਪੰਜਾਬ ਦੀਆਂ ਸਵਾਰੀਆਂ, ਪੰਜਾਬ ਦੇ ਲੋਕਾਂ ਦੀ ਸਹੂਲਤਾਂ ਲਈ ਲੜ ਰਹੇ ਹੈ। ਪੰਜਾਬ ਦੇ ਵਿੱਚ ਹੋ ਰਿਹਾ ਰੋਡਵੇਜ ਡਿਪਾਰਟਮੈਂਟ ਦੇ ਵਿੱਚ ਵੱਡਾ ਘਪਲਾ ਤੇ ਘਾਣ ਵਾਸਤੇ ਲੜ ਰਹੇ। ਪੰਜਾਬ ਕੋਲ ਪਹਿਲਾਂ ਉਨਤਾਲੀ ਬੱਸ ਉਨਤਾਲੀ ਸੌ ਬੱਸਾਂ ਸੀ P R T C ਤੇ Punbus ਨੂੰ ਸਾਰੀਆਂ ਮਿਲਾ ਕੇ ਰੋਡਵੇਜ਼ ਦੇ ਵਿੱਚ, ਤੇ ਉਹ ਪਿਛਲੇ ਚਾਰ ਸਾਲਾਂ ਦੇ ਵਿੱਚ ਬੱਸਾਂ ਕੰਡਮ ਹੋਈ ਜਾ ਰਹੀਆਂ ਤਾਂ ਘਟ ਕੇ ਉੱਨੀ ਸੌ ਬੱਸ ਰਹਿ ਗਈ ਹੈ। ਲੇਕਿਨ ਤੁਸੀਂ ਹੈਰਾਨ ਹੋਗੇ ਕਿ ਬੜੀ ਇਨਕਲਾਬੀ ਜਿਹੜੀ ਸਰਕਾਰ ਹੈ ਭਗਵੰਤ ਮਾਨ ਜੀ ਦੀ, ਪਿਛਲੇ ਚਾਰ ਸਾਲਾਂ ਦੇ ਵਿੱਚ ਇਹਨਾਂ ਨੇ ਇੱਕ ਵੀ ਬੱਸ ਨਵੀਂ ਨਹੀਂ ਪਾਈ। ਘਟੀ ਜਾ ਰਹੀਆਂ ਬੱਸਾਂ ਉੱਨੀ ਸੌ ਪਰ ਆ ਗਈਆਂ ਚਾਰ ਹਜ਼ਾਰ ਤੋਂ। ਤੇ ਉਸ ਤੋਂ ਅੱਗੇ ਇਹ ਪਹਿਲਾਂ ਕਹਿੰਦੇ ਹੁੰਦੇ ਸੀ ਜੀ ਬਾਦਲ ਲੁੱਟ ਕੇ ਖਾ ਗਏ। ਬੜਾ ਤੁਸੀਂ ਸੁਣਿਆ ਭਗਵੰਤ ਮਾਨ ਨੂੰ ਕਿ ਜੀ ਬਾਦਲਾਂ ਨੇ ਪ੍ਰਾਈਵੇਟ ਬੱਸਾਂ ਪਾ ਲੀਆਂ, ਸਾਰਾ ਕੁਝ ਬੱਸਾਂ ਦਾ ਰੋਡਵੇਜ਼ ਦਾ ਉਹੀ ਦੱਬ ਲੈ ਗਏ। ਉਹਨਾਂ ਦੀਆਂ ਤਾਂ ਇਹ ਬੰਦ ਨਹੀਂ ਕਰ ਸਕੇ। ਜਿੱਦਣ ਕੁਰਸੀ ਪਰ ਆ ਗਏ ਉਹਨਾਂ ਦੀਆਂ ਬੱਸਾਂ ਬਾਰੇ ਕੁਝ ਨਹੀਂ ਬੋਲੇ, ਲੇਕਿਨ ਅੱਜ ਉਹਨਾਂ ਦੇ ਹੀ ਰਸਤੇ ਪਰ ਚੱਲ ਕੇ ਪੰਜ ਸੌ ਬੱਸ ਪ੍ਰਾਈਵੇਟ ਪਾ ਰਹੇ ਹੈ, ਉਹ ਵੀ ਸਾਰੀਆਂ ਦਿੱਲੀ ਨੂੰ ਵੱਡੀਆਂ ਬੱਸਾਂ, ਤੇ ਉਹ ਸਾਰੀਆਂ ਆਪਣੇ ਹੀ ਬੰਦੇ ਨੂੰ, ਦਿੱਲੀ ਦੇ ਬੰਦੇ ਨੂੰ ਦੇ ਰਹੇ ਹੈ। ਟੈਂਡਰ ਹੋ ਰਿਹਾ, ਇਸ ਕਰਕੇ ਹੜਤਾਲ ਹੋਈ ਹੈ। ਇਹ ਜਿਹੜੇ ਲੋਕ ਹੜਤਾਲ ਇਹਨਾਂ ਨੇ ਕਰਨੀ ਸੀ ਗੇਟ ਰੈਲੀ, ਲੇਕਿਨ ਸਰਕਾਰ ਨੇ ਤੜਕੇ ਹੀ ਚਾਰ ਵਜੇ ਸਾਰੇ ਰੋਡਵੇਜ਼ ਦੇ ਮੁਲਾਜ਼ਮ ਔਰ ਉਹਨਾਂ ਦੇ ਲੀਡਰ ਚੱਕ ਲਏ ਘਰਾਂ ਚੋਂ ਆ ਕੇ, ਰੋਡ ਰੈਲੀ ਕਰਨੇ ਨਹੀਂ ਦਿੱਤੀ। ਉਹਨਾਂ ਨੇ ਚੱਕਾ ਜਾਮ ਕਰਿਆ, ਦੋ ਸੌ ਬੰਦੇ ਪਰ ਪਰਚਾ ਦਰਜ ਕਰਤਾ ਹੈ, ਦੋ ਸੌ ਨੂੰ ਅਰੈਸਟ ਕਰਕੇ ਅੰਦਰ ਕਰਤਾ ਹੈ। ਐਸ ਡੀ ਐਮ ਤੇ ਤਹਿਸੀਲਦਾਰਾਂ ਨੂੰ ਕਹਿਤਾ ਇਹਨਾਂ ਦੀ ਜ਼ਮਾਨਤ ਨਹੀਂ ਲੈਣੀ। ਹੁਣ ਉਹ ਬੰਦੇ ਅੰਦਰ ਹੈ। ਉਹ ਲੜ ਕਾਹਦੇ ਵਾਸਤੇ ਰਹੇ ਹੈ? ਪੰਜਾਬ ਦੇ ਹੱਕਾਂ ਵਾਸਤੇ ਲੜ ਰਹੇ, ਕੋਈ ਆਪਣੀ ਤਨਖਾਹ ਵਧਾਉਣ ਵਾਸਤੇ ਨਹੀਂ ਕਹਿ ਰਿਹਾ, ਕੋਈ ਉਹਨਾਂ ਦੀ ਆਪਣੀਆਂ ਮੰਗਾਂ ਨਹੀਂ। ਉਹਨਾਂ ਦੀਆਂ ਮੰਗਾਂ ਇਹ ਹੈ ਕਿ ਜੇ ਬੱਸਾਂ ਪਾਉਣੀਆਂ ਤਾਂ ਸਰਕਾਰੀ ਪਾਓ। ਮੈਂ ਮੁੱਖ ਮੰਤਰੀ ਬਣਿਆ, ਸਾਡੇ ਕੋਲ ਤਿੰਨ ਇੱਕ ਸੌ ਗਿਆਰਾਂ ਦਿਨ ਮਿਲੇ। ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਮੈਂ ਰੋਡਵੇਜ਼ ਦੇ ਵਿੱਚ ਅਸੀਂ ਪੰਜ ਸੌ ਬੱਸਾਂ ਪਾ ਗਏ। ਨੌ ਸੌ ਬੱਸਾਂ ਪਿਛਲੀ ਕਾਂਗਰਸ ਸਰਕਾਰ 'ਚ ਪਈਆਂ, ਲੇਕਿਨ ਇਹ ਸਰਕਾਰ ਨੇ ਅੱਜ ਤੱਕ ਕੋਈ ਨਾ ਤਾਂ ਬੱਸ ਨਵੀਂ ਪਾਈ ਹੈ। ਹੁਣ ਜਿਹੜੀਆਂ ਪੰਜ ਸੌ ਪਾਉਣ ਲੱਗੇ ਆ ਉਹ ਪ੍ਰਾਈਵੇਟ ਹੈ। ਇੱਥੇ ਤੱਕ ਉਹਦੇ ਸ਼ਰਤ ਹੈ ਕਿ ਜੇ ਬੱਸ ਨਹੀਂ ਚੱਲੇਗੀ, ਘਰ ਖੜੀ ਰਹੇਗੀ, ਤਾਂ ਉਹਨੂੰ ਢਾਈ ਸੌ ਕਿਲੋਮੀਟਰ ਦੇ ਪੈਸੇ ਘਰ ਖੜੀ ਨੂੰ ਮਿਲਨੇ ਆ।
ਪੰਜਾਬੀਓ, ਇਹ ਦਿੱਲੀ ਵਾਲੇ ਲੁੱਟਣ ਆ ਗਏ ਹੈ ਤੇ ਸਾਡੇ ਵਾਲੇ ਮੁੱਖ ਮੰਤਰੀ ਝੁੱਡੂ ਨੇ ਗੋਡੇ ਟੇਕੇ ਹੋਏ ਹੈ। ਸਾਡਾ ਰੋਡਵੇਜ਼ ਦਾ ਸਿਸਟਮ ਵੀ ਸਾਰਾ ਦਿੱਲੀ ਵਾਲੇ ਲਿਜਾ ਰਹੇ ਹੈ। ਦਿੱਲੀ ਦਾ ਇੱਕ ਵਰਮਾ, ਪਤਾ ਨਹੀਂ ਕਿਆ ਨਾਮ ਹੈ ਬੰਦੇ ਦਾ, ਉਹ ਸਾਰੀਆਂ ਬੱਸਾਂ ਪਾ ਰਿਹਾ। ਉਹਦੇ ਪਿੱਛੇ ਆਮ ਆਦਮੀ ਪਾਰਟੀ ਦੇ ਲੀਡਰ ਹੈ। ਬੱਸਾਂ ਸਾਰੀਆਂ ਇਹਨਾਂ ਦੀਆਂ ਪੈ ਰਹੀਆਂ। ਬਾਦਲਾਂ 'ਚ ਚਲੋ ਇੱਕ ਗੱਲ ਤਾਂ ਹੈਗੀ ਸੀ, ਉਹ ਸਾਹਮਣੇ ਆ ਕੇ ਕਹਿੰਦੇ ਸੀ ਕਿ ਸਾਡੀਆਂ ਬੱਸਾਂ। ਇਹਨਾਂ ਨੇ ਸਾਹਮਣੇ ਆ ਕੇ ਵੀ ਨਹੀਂ ਕਹਿਣਾ ਕਿ ਸਾਡੀਆਂ ਬੱਸਾਂ, ਬੱਸਾਂ ਸਾਰੀਆਂ ਇਹਨਾਂ ਦੀਆਂ ਆਪਣੀਆਂ ਹੀ ਪੈ ਰਹੀਆਂ। ਪੰਜ ਸੌ ਬੱਸ ਜਿਹੜੀ ਸਰਕਾਰ ਦੀ ਪੈਣੀ ਚਾਹੀਦੀ ਸੀ, ਇਹਨਾਂ ਨੇ ਬਾਹਰ ਦੇ ਬੰਦਿਆਂ ਨੂੰ ਦੇਤੀ ਹੈ। ਇਸ ਕਰਕੇ ਪੰਜਾਬ ਦਾ ਚੱਕਾ ਜਾਮ ਹੈ। ਇਹਦੇ ਵਿੱਚ ਸਾਨੂੰ ਰੋਡਵੇਜ਼ ਦੇ ਮੁਲਾਜ਼ਮਾਂ ਦੀ ਮਦਦ ਕਰਨੀ ਚਾਹੀਦੀ ਹੈ। ਉਹ ਪੰਜਾਬ ਵਾਸਤੇ ਲੜ ਰਹੇ, ਉਹ ਪੰਜਾਬੀਅਤ ਵਾਸਤੇ ਲੜ ਰਹੇ। ਜਿਹੜੇ ਬਾਹਰ ਤੋਂ ਲੋਕ ਲੁੱਟ ਕੇ ਆ ਰਹੇ, ਉਹਨਾਂ ਵਾਸਤੇ ਲੜ ਰਹੇ। ਜਿੱਥੇ ਵੀ ਉਹਨਾਂ ਦੀ ਰੈਲੀ ਹੁੰਦੀ ਹੈ, ਉਹਨਾਂ ਦਾ ਸਪੋਰਟ ਕਰੋ, ਉਹਨਾਂ ਦੀਆਂ ਆਪਾਂ ਜ਼ਮਾਨਤਾਂ ਕਰਾਈਏ। ਉਹ ਆਪਣੇ ਪੇਟ ਵਾਸਤੇ ਨਹੀਂ ਲੜ ਰਹੇ, ਆਪਣੇ ਭਾਈ ਭਤੀਜੇ ਵਾਸਤੇ ਨਹੀਂ ਲੜ ਰਹੇ, ਉਹ ਪੰਜਾਬ ਵਾਸਤੇ ਲੜ ਰਹੇ। ਤੇ ਪੰਜਾਬ ਵਾਸਤੇ ਜਿਹੜਾ ਗੱਲ ਕਰਦਾ, ਉਹਨੂੰ ਭਗਵੰਤ ਮਾਨ ਚੱਕ ਕੇ ਅੰਦਰ ਕਰ ਦਿੰਦਾ, ਕਿਉਂਕਿ ਫਾਇਦੇ ਸਾਰੇ ਦਿੱਲੀ ਵਾਲੇ ਲਿਜਾ ਰਹੇ। ਸੋ ਮੈਂ P R T C Punjab roadways ਦੇ ਕਰਮਚਾਰੀਆਂ ਦੀ ਹੜਤਾਲ ਦਾ ਪੂਰਾ ਸਮਰਥਨ ਕਰਦਾ ਤੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਜਿਹੜੀਆਂ ਬਾਹਰ ਦੇ ਬੰਦਿਆਂ ਨੂੰ ਪੰਜ ਸੌ ਬੱਸਾਂ ਪ੍ਰਾਈਵੇਟ ਨੂੰ ਪਾ ਕੇ ਦੇ ਰਹੇ, ਉਹੀ ਕੰਮ ਜਿਹਦੇ ਪਿੱਛੇ ਤੁਸੀਂ ਰੌਲਾ ਪਾ ਕੇ ਸਰਕਾਰ ਬਾਦਲਾਂ ਦੀ ਤੇ ਕਾਂਗਰਸ ਦੀ ਤੋੜੀ ਹੈ, ਅੱਜ ਤੁਸੀਂ ਉਸੇ ਰਾਹ ਤੇ ਤੁਰ ਪਏ ਹੋ ਪੰਜਾਬ ਨੂੰ ਲੁੱਟਣ ਵਾਸਤੇ। ਅਸੀਂ ਪੰਜਾਬ ਤੁਹਾਨੂੰ ਲੁੱਟਣ ਨਹੀਂ ਦੇਵਾਂਗੇ। ਪੰਜਾਬ ਦੇ ਵਿੱਚ punjab roadways, P R T C, Punbus, ਇਹਨਾਂ ਦੇ ਮੁਲਾਜ਼ਮ ਦੀ ਹੜਤਾਲ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੈ ਕਿ ਕਿਤੇ ਵੀ ਪੰਜਾਬ ਦੀ ਸਰਕਾਰੀ ਬੱਸ ਨਹੀਂ ਲੱਭਦੀ ਚੜ੍ਹਨ ਵਾਸਤੇ, ਕਿਤੇ ਜਾਣ ਵਾਸਤੇ। ਉਹਦਾ ਇੱਕ ਵੱਡਾ ਬੜਾ ਕਾਰਨ ਹੈ। ਇਹ ਕੋਈ ਆਪਣੀਆਂ ਮੰਗਾਂ ਵਾਸਤੇ ਹੜਤਾਲ ਨਹੀਂ ਹੈ ਮੁਲਾਜ਼ਮਾਂ ਦੀ। ਇਹ ਲੋਕ ਪੰਜਾਬ ਦੇ ਹੱਕਾਂ ਲਈ ਲੜ ਰਹੇ ਹੈ, ਪੰਜਾਬ ਦੀਆਂ ਸਵਾਰੀਆਂ, ਪੰਜਾਬ ਦੇ ਲੋਕਾਂ ਦੀ ਸਹੂਲਤਾਂ ਲਈ ਲੜ ਰਹੇ ਹੈ। ਪੰਜਾਬ ਦੇ ਵਿੱਚ ਹੋ ਰਿਹਾ ਰੋਡਵੇਜ ਡਿਪਾਰਟਮੈਂਟ ਦੇ ਵਿੱਚ ਵੱਡਾ ਘਪਲਾ ਤੇ ਘਾਣ ਵਾਸਤੇ ਲੜ ਰਹੇ। ਪੰਜਾਬ ਕੋਲ ਪਹਿਲਾਂ ਉਨਤਾਲੀ ਬੱਸ ਉਨਤਾਲੀ ਸੌ ਬੱਸਾਂ ਸੀ, P R T C ਤੇ Punbus ਨੂੰ ਸਾਰੀਆਂ ਮਿਲਾ ਕੇ ਰੋਡਵੇਜ਼ ਦੇ ਵਿੱਚ, ਤੇ ਉਹ ਪਿਛਲੇ ਚਾਰ ਸਾਲਾਂ ਦੇ ਵਿੱਚ ਬੱਸਾਂ ਕੰਡਮ ਹੋਈ ਜਾ ਰਹੀਆਂ ਤਾਂ ਘਟ ਕੇ ਉੱਨੀ ਸੌ ਬੱਸ ਰਹਿ ਗਈ ਹੈ। ਲੇਕਿਨ ਤੁਸੀਂ ਹੈਰਾਨ ਹੋਗੇ ਕਿ ਬੜੀ ਇਨਕਲਾਬੀ ਜਿਹੜੀ ਸਰਕਾਰ ਹੈ ਭਗਵੰਤ ਮਾਨ ਜੀ ਦੀ, ਪਿਛਲੇ ਚਾਰ ਸਾਲਾਂ ਦੇ ਵਿੱਚ ਇਹਨਾਂ ਨੇ ਇੱਕ ਵੀ ਬੱਸ ਨਵੀਂ ਨਹੀਂ ਪਾਈ। ਘਟੀ ਜਾ ਰਹੀਆਂ ਬੱਸਾਂ ਉੱਨੀ ਸੌ ਪਰ ਆ ਗਈਆਂ ਚਾਰ ਹਜ਼ਾਰ ਤੋਂ, ਤੇ ਉਸ ਤੋਂ ਅੱਗੇ ਇਹ ਪਹਿਲਾਂ ਕਹਿੰਦੇ ਹੁੰਦੇ ਸੀ ਜੀ ਬਾਦਲ ਲੁੱਟ ਕੇ ਖਾ ਗਏ, ਬੜਾ ਤੁਸੀਂ ਸੁਣਿਆ ਭਗਵੰਤ ਮਾਨ ਨੂੰ ਕਿ ਜੀ ਬਾਦਲਾਂ ਨੇ ਪ੍ਰਾਈਵੇਟ ਬੱਸਾਂ ਪਾ ਲੀਆਂ, ਸਾਰਾ ਕੁਝ ਬੱਸਾਂ ਦਾ ਰੋਡਵੇਜ਼ ਦਾ ਉਹੀ ਦੱਬ ਲੈ ਗਏ। ਉਹਨਾਂ ਦੀਆਂ ਤਾਂ ਇਹ ਬੰਦ ਨਹੀਂ ਕਰ ਸਕੇ। ਜਿੱਦਣ ਕੁਰਸੀ ਪਰ ਆ ਗਏ, ਉਹਨਾਂ ਦੀਆਂ ਬੱਸਾਂ ਬਾਰੇ ਕੁਝ ਨਹੀਂ ਬੋਲੇ, ਲੇਕਿਨ ਅੱਜ ਉਹਨਾਂ ਦੇ ਹੀ ਰਸਤੇ ਪਰ ਚੱਲ ਕੇ ਪੰਜ ਸੌ ਬੱਸ ਪ੍ਰਾਈਵੇਟ ਪਾ ਰਹੇ ਹੈ, ਉਹ ਵੀ ਸਾਰੀਆਂ ਦਿੱਲੀ ਨੂੰ ਵੱਡੀਆਂ ਬੱਸਾਂ, ਤੇ ਉਹ ਸਾਰੀਆਂ ਆਪਣੇ ਹੀ ਬੰਦੇ ਨੂੰ, ਦਿੱਲੀ ਦੇ ਬੰਦੇ ਨੂੰ ਦੇ ਰਹੇ ਹੈ। ਟੈਂਡਰ ਹੋ ਰਿਹਾ, ਇਸ ਕਰਕੇ ਹੜਤਾਲ ਹੋਈ ਹੈ। ਇਹ ਜਿਹੜੇ ਲੋਕ ਹੜਤਾਲ ਇਹਨਾਂ ਨੇ ਕਰਨੀ ਸੀ ਗੇਟ ਰੈਲੀ, ਲੇਕਿਨ ਸਰਕਾਰ ਨੇ ਤੜਕੇ ਹੀ ਚਾਰ ਵਜੇ ਸਾਰੇ ਰੋਡਵੇਜ਼ ਦੇ ਮੁਲਾਜ਼ਮ ਔਰ ਉਹਨਾਂ ਦੇ ਲੀਡਰ ਚੱਕ ਲਏ ਘਰਾਂ ਚੋਂ ਆ ਕੇ, ਰੋਡ ਰੈਲੀ ਕਰਨੇ ਨਹੀਂ ਦਿੱਤੀ। ਉਹਨਾਂ ਨੇ ਚੱਕਾ ਜਾਮ ਕਰਿਆ, ਦੋ ਸੌ ਬੰਦੇ ਪਰ ਪਰਚਾ ਦਰਜ ਕਰਤਾ ਹੈ, ਦੋ ਸੌ ਨੂੰ ਅਰੈਸਟ ਕਰਕੇ ਅੰਦਰ ਕਰਤਾ ਹੈ। ਐਸਡੀਐਮ ਤੇ ਤਹਿਸੀਲਦਾਰਾਂ ਨੂੰ ਕਹਿਤਾ ਇਹਨਾਂ ਦੀ ਜ਼ਮਾਨਤ ਨਹੀਂ ਲੈਣੀ। ਹੁਣ ਉਹ ਬੰਦੇ ਅੰਦਰ ਹੈ। ਉਹ ਲੜ ਕਾਹਦੇ ਵਾਸਤੇ ਰਹੇ ਹੈ? ਪੰਜਾਬ ਦੇ ਹੱਕਾਂ ਵਾਸਤੇ ਲੜ ਰਹੇ, ਕੋਈ ਆਪਣੀ ਤਨਖਾਹ ਵਧਾਉਣ ਵਾਸਤੇ ਨਹੀਂ ਕਹਿ ਰਿਹਾ, ਕੋਈ ਉਹਨਾਂ ਦੀ ਆਪਣੀਆਂ ਮੰਗਾਂ ਨਹੀਂ। ਉਹਨਾਂ ਦੀਆਂ ਮੰਗਾਂ ਇਹ ਹੈ ਕਿ ਜੇ ਬੱਸਾਂ ਪਾਉਣੀਆਂ ਤਾਂ ਸਰਕਾਰੀ ਪਾਓ। ਮੈਂ ਮੁੱਖ ਮੰਤਰੀ ਬਣਿਆ, ਸਾਡੇ ਕੋਲ ਤਿੰਨ ਇੱਕ ਸੌ ਗਿਆਰਾਂ ਦਿਨ ਮਿਲੇ। ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਮੈਂ ਰੋਡਵੇਜ਼ ਦੇ ਵਿੱਚ ਅਸੀਂ ਪੰਜ ਸੌ ਬੱਸਾਂ ਪਾ ਗਏ। ਨੌ ਸੌ ਬੱਸਾਂ ਪਿਛਲੀ ਕਾਂਗਰਸ ਸਰਕਾਰ 'ਚ ਪਈਆਂ, ਲੇਕਿਨ ਇਹ ਸਰਕਾਰ ਨੇ ਅੱਜ ਤੱਕ ਕੋਈ ਨਾ ਤਾਂ ਬੱਸ ਨਵੀਂ ਪਾਈ ਹੈ। ਹੁਣ ਜਿਹੜੀਆਂ ਪੰਜ ਸੌ ਪਾਉਣ ਲੱਗੇ ਆ ਉਹ ਪ੍ਰਾਈਵੇਟ ਹੈ। ਇੱਥੇ ਤੱਕ ਉਹਦੇ ਸ਼ਰਤ ਹੈ ਕਿ ਜੇ ਬੱਸ ਨਹੀਂ ਚੱਲੇਗੀ, ਘਰ ਖੜੀ ਰਹੇਗੀ, ਤਾਂ ਉਹਨੂੰ ਢਾਈ ਸੌ ਕਿਲੋਮੀਟਰ ਦੇ ਪੈਸੇ ਘਰ ਖੜੀ ਨੂੰ ਮਿਲਨੇ ਆ। ਪੰਜਾਬੀਓ, ਇਹ ਦਿੱਲੀ ਵਾਲੇ ਲੁੱਟਣ ਆ ਗਏ ਹੈ ਤੇ ਸਾਡੇ ਵਾਲੇ ਮੁੱਖ ਮੰਤਰੀ ਝੁੱਡੂ ਨੇ ਗੋਡੇ ਟੇਕੇ ਹੋਏ ਹੈ। ਸਾਡਾ ਰੋਡਵੇਜ਼ ਦਾ ਸਿਸਟਮ ਵੀ ਸਾਰਾ ਦਿੱਲੀ ਵਾਲੇ ਲਿਜਾ ਰਹੇ ਹੈ। ਦਿੱਲੀ ਦਾ ਇੱਕ ਵਰਮਾ, ਪਤਾ ਨਹੀਂ ਕਿਆ ਨਾਮ ਹੈ ਬੰਦੇ ਦਾ, ਉਹ ਸਾਰੀਆਂ ਬੱਸਾਂ ਪਾ ਰਿਹਾ, ਉਹਦੇ ਪਿੱਛੇ ਆਮ ਆਦਮੀ ਪਾਰਟੀ ਦੇ ਲੀਡਰ ਹੈ। ਬੱਸਾਂ ਸਾਰੀਆਂ ਇਹਨਾਂ ਦੀਆਂ ਪੈ ਰਹੀਆਂ। ਬਾਦਲਾਂ 'ਚ ਚਲੋ ਇੱਕ ਗੱਲ ਤਾਂ ਹੈਗੀ ਸੀ, ਉਹ ਸਾਹਮਣੇ ਆ ਕੇ ਕਹਿੰਦੇ ਸੀ ਕਿ ਸਾਡੀਆਂ ਬੱਸਾਂ। ਇਹਨਾਂ ਨੇ ਸਾਹਮਣੇ ਆ ਕੇ ਵੀ ਨਹੀਂ ਕਹਿਣਾ ਕਿ ਸਾਡੀਆਂ ਬੱਸਾਂ, ਬੱਸਾਂ ਸਾਰੀਆਂ ਇਹਨਾਂ ਦੀਆਂ ਆਪਣੀਆਂ ਹੀ ਪੈ ਰਹੀਆਂ। ਪੰਜ ਸੌ ਬੱਸ ਜਿਹੜੀ ਸਰਕਾਰ ਦੀ ਪੈਣੀ ਚਾਹੀਦੀ ਸੀ, ਇਹਨਾਂ ਨੇ ਬਾਹਰ ਦੇ ਬੰਦਿਆਂ ਨੂੰ ਦੇਤੀ ਹੈ। ਇਸ ਕਰਕੇ ਪੰਜਾਬ ਦਾ ਚੱਕਾ ਜਾਮ ਹੈ। ਇਹਦੇ ਵਿੱਚ ਸਾਨੂੰ ਰੋਡਵੇਜ਼ ਦੇ ਮੁਲਾਜ਼ਮਾਂ ਦੀ ਮਦਦ ਕਰਨੀ ਚਾਹੀਦੀ ਹੈ। ਉਹ ਪੰਜਾਬ ਵਾਸਤੇ ਲੜ ਰਹੇ, ਉਹ ਪੰਜਾਬੀਅਤ ਵਾਸਤੇ ਲੜ ਰਹੇ, ਜਿਹੜੇ ਬਾਹਰ ਤੋਂ ਲੋਕ ਲੁੱਟ ਕੇ ਆ ਰਹੇ ਉਹਨਾਂ ਵਾਸਤੇ ਲੜ ਰਹੇ। ਜਿੱਥੇ ਵੀ ਉਹਨਾਂ ਦੀ ਰੈਲੀ ਹੁੰਦੀ ਹੈ, ਉਹਨਾਂ ਦਾ ਸਪੋਰਟ ਕਰੋ, ਉਹਨਾਂ ਦੀਆਂ ਆਪਾਂ ਜ਼ਮਾਨਤਾਂ ਕਰਾਈਏ। ਉਹ ਆਪਣੇ ਪੇਟ ਵਾਸਤੇ ਨਹੀਂ ਲੜ ਰਹੇ, ਆਪਣੇ ਭਾਈ ਭਤੀਜੇ ਵਾਸਤੇ ਨਹੀਂ ਲੜ ਰਹੇ, ਉਹ ਪੰਜਾਬ ਵਾਸਤੇ ਲੜ ਰਹੇ। ਤੇ ਪੰਜਾਬ ਵਾਸਤੇ ਜਿਹੜਾ ਗੱਲ ਕਰਦਾ ਉਹਨੂੰ ਭਗਵੰਤ ਮਾਨ ਚੱਕ ਕੇ ਅੰਦਰ ਕਰ ਦਿੰਦਾ, ਕਿਉਂਕਿ ਫਾਇਦੇ ਸਾਰੇ ਦਿੱਲੀ ਵਾਲੇ ਲਿਜਾ ਰਹੇ। ਸੋ ਮੈਂ P R T C Punjab roadways ਦੇ ਕਰਮਚਾਰੀਆਂ ਦੀ ਹੜਤਾਲ ਦਾ ਪੂਰਾ ਸਮਰਥਨ ਕਰਦਾ ਤੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਜਿਹੜੀਆਂ ਬਾਹਰ ਦੇ ਬੰਦਿਆਂ ਨੂੰ ਪੰਜ ਸੌ ਬੱਸਾਂ ਪ੍ਰਾਈਵੇਟ ਨੂੰ ਪਾ ਕੇ ਦੇ ਰਹੇ, ਉਹੀ ਕੰਮ ਜਿਹਦੇ ਪਿੱਛੇ ਤੁਸੀਂ ਰੌਲਾ ਪਾ ਕੇ ਸਰਕਾਰ ਬਾਦਲਾਂ ਦੀ ਤੇ ਕਾਂਗਰਸ ਦੀ ਤੋੜੀ ਹੈ, ਅੱਜ ਤੁਸੀਂ ਉਸੇ ਰਾਹ ਤੇ ਤੁਰ ਪਏ ਹੋ ਪੰਜਾਬ ਨੂੰ ਲੁੱਟਣ ਵਾਸਤੇ। ਅਸੀਂ ਪੰਜਾਬ ਤੁਹਾਨੂੰ ਲੁੱਟਣ ਨਹੀਂ ਦੇਵਾਂਗੇ।